ਜੀ, Gds ਪੰਜਾਬ ਨਿਊਜ਼ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਜਿੱਥੇ ਕਿ ਥੋੜੀ ਦੇਰ ਪਹਿਲਾਂ ਇਸ ਸਕੂਲ ਦਾ ਉਦਘਾਟਨ ਕੀਤਾ ਗਿਆ ਹੈ ਜੀ ਸੀਐਮ ਮਾਨ ਜੀ ਵੱਲੋਂ ਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ। ਉੱਥੇ ਹੀ ਪੂਰਵ ਵਿਧਾਇਕ ਸੰਜੇ ਤਲਵਾੜ ਜੀ ਆ ਚੁੱਕੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਸਕੂਲ ਉਹਨਾਂ ਦੀ ਸਰਕਾਰ ਵੇਲੇ ਬਣਿਆ ਤੇ ਪੂਰੇ 2 ਸਾਲਾਂ ਬਾਅਦ ਇੰਨੀ ਲੇਟ ਇਹਦਾ ਉਦਘਾਟਨ ਕੀਤਾ ਗਿਆ। ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਹੈ ਸਰਕਾਰ ਵੱਲੋਂ ਉਦਘਾਟਨ ਕੀਤਾ ਗਿਆ ਜੀ ਸਕੂਲ ਦਾ।
ਇਹ ਸਕੂਲ ਦਾ ਜਿਹੜਾ ਉਦਘਾਟਨ ਹੈ, ਇਹ 2 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। 1500 ਬੱਚਾ ਜਿਹੜਾ ਇੰਦਰਾਪੁਰੀ ਦੇ ਸਕੂਲ ਦੇ ਵਿੱਚ, ਕਿਉਂਕਿ ਕਲਾਸਰੂਮ ਛੋਟੇ ਸੀਗੇ ਤੇ ਸਟਰੈਂਥ ਜ਼ਿਆਦਾ ਸੀ, 1500 ਬੱਚਾ ਵਿਚਾਰਾ ਉੱਥੇ ਉਸ ਮਾਹੌਲ 'ਚ ਰਿਹਾ 2 ਸਾਲ, ਕਿਉਂਕਿ ਇਹ ਨਹੀਂ ਚਾਹੁੰਦੇ ਸੀ ਕਿ ਇਮੀਡੀਏਟ ਸਰਕਾਰ ਆਈ ਹੈ ਤੇ ਜੇ ਮੂਰਤ ਕਰਦੇ ਆ ਤੇ ਮੈਸੇਜ ਆਉਣਾ ਸੀਗਾ ਵੀ ਕਾਂਗਰਸ ਦਾ ਬਣਿਆ ਹੋਇਆ। ਸੋ ਇਹਨਾਂ ਨੇ 2 ਸਾਲ ਲੇਟ ਕੀਤਾ ਸਿਰਫ ਆਪਣੀ ਵਾਹ ਵਾਹੀ ਖੱਟਣ ਵਾਸਤੇ। ਔਰ ਅੱਜ ਅਸੀਂ ਇੱਥੇ ਆਏ ਹਾਂ, ਇੱਥੇ ਸਾਡਾ ਪੱਥਰ ਲੱਗਿਆ ਸੀਗਾ। ਆਹ ਜਿਹੜੇ ਨਿਸ਼ਾਨ ਹੈ ਤੁਸੀਂ ਦੇਖ ਰਹੇ ਹੋ, ਇਹ ਅਸੀਂ ਜਿਹੜਾ ਮੂਰਤ ਕੀਤਾ ਸੀਗਾ ਉਹ ਪੱਥਰ ਲੱਗਿਆ ਸੀਗਾ ਜਿਹੜਾ ਇਹਨਾਂ ਨੇ ਲਾਹ ਤਾ ਤੇ ਉੱਥੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦਾ ਪੱਥਰ ਇਹਨਾਂ ਨੇ ਲਗਾ ਤਾ। ਲੇਕਿਨ ਚਲੋ ਇੱਕ ਮਾੜੀ ਚੀਜ਼ ਵੀ ਇਹਦੇ 'ਚ ਹੈ ਕਿ ਇਲਾਕਾ ਐਮਐਲਏ, ਕਿਉਂਕਿ ਲੋਕਾਂ ਨੇ ਚੁਣਿਆ ਹੁੰਦਾ ਹੈ, ਤਕਰੀਬਨ 2.5 ਲੱਖ ਵੋਟਰ ਨੇ ਲੁਧਿਆਣਾ ਈਸਟ 'ਤੇ, ਤੇ ਉਹਨਾਂ ਦਾ ਨਾਮ ਹੈ ਨਹੀਂ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ। ਔਰ ਜਦੋਂ ਇਹ ਸਾਨੂੰ ਰਵਾਇਤੀ ਪਾਰਟੀਆਂ ਕਹਿੰਦੇ ਸੀਗੇ, ਕਹਿੰਦੇ ਸੀ ਬੜਾ ਵੱਡਾ ਬਦਲਾਵ ਲੈ ਕੇ ਆਵਾਂਗੇ, ਜਦੋਂ ਕੋਈ ਅਸੀਂ ਬਿਲਡਿੰਗ ਦਾ ਮਹੂਰਤ ਕਰਾਂਗੇ ਤੇ ਉੱਥੇ ਆਮ ਆਦਮੀ ਦਾ ਮਹੂਰਤ ਕਰੇਗਾ, ਕੋਈ ਰਿਕਸ਼ੇ ਵਾਲਾ ਕਰੇਗਾ, ਕੋਈ ਰਾਜ ਮਿਸਤਰੀ ਕਰੇਗਾ, ਕੋਈ ਰੇਹੜੀ ਵਾਲਾ ਕਰੇਗਾ, ਕਿਉਂਕਿ ਲੋਕਾਂ ਦੇ ਪੈਸੇ ਹੈ ਤੇ ਅਸੀਂ ਕੌਣ ਹੁੰਦੇ ਮਹੂਰਤ ਕਰਨ ਵਾਲੇ। ਔਰ ਅੱਜ ਤੁਸੀਂ ਦੇਖੋ, ਐਮਐਲਏ ਇਸ ਇਲਾਕੇ ਦਾ ਪੱਥਰ ਤੇ ਨਾਮ ਹੈ ਨਹੀਂ ਔਰ ਬਾਹਰੋਂ ਦਿੱਲੀਓਂ ਆ ਕੇ ਮਹੂਰਤ ਕੀਤਾ ਜਾ ਰਿਹਾ ਔਰ ਕੰਮ ਜਿਹੜਾ ਵਾ ਉਹ ਕਾਂਗਰਸ ਵੇਲੇ ਹੋਇਆ। ਔਰ ਆਹ ਜਿਹੜੀ ਬੁੱਕ ਅਸੀਂ ਉਦੋਂ ਪ੍ਰਿੰਟ ਕੀਤੀ ਸੀਗੀ ਔਰ ਉਹਦੇ 'ਚ ਆਹ ਸਕੂਲ ਦਾ ਅਸੀਂ ਵੇਰਵਾ, ਆਹ ਅਸੀਂ ਸਕੂਲ ਦਾ ਵੇਰਵਾ ਦਿੱਤਾ ਹੋਇਆ। ਔਰ ਉਦੋਂ ਇਹ ਲੋਕ ਕਹਿੰਦੇ ਸੀਗੇ ਕਿ ਇਹ ਕਿਤਾਬ ਜਿਹੜੀ ਹੈ ਇਹ ਗਲਤ ਹੈ। ਔਰ ਇਹਦਾ ਜਿਹੜਾ ਟੈਂਡਰ ਦੀ ਡੇਟ ਹੈ, ਦਸੰਬਰ 2020 ਦੇ ਵਿੱਚ ਇਹਦੇ ਟੈਂਡਰ ਹੋਏ ਔਰ 12 ਜਨਵਰੀ 2021 ਨੂੰ ਇਹਦਾ ਵਰਕ ਆਰਡਰ ਸੀਗਾ ਤੇ 14 ਜਨਵਰੀ 2021 ਨੂੰ ਇਹਦਾ ਕੰਮ ਸਟਾਰਟ ਹੋਇਆ। ਸੋ ਬਿਲਡਿੰਗ ਕੰਪਲੀਟ ਸੀ। 2 ਸਾਲ ਸਿਰਫ ਇਸ ਗੱਲ ਦੀ ਇਹਨਾਂ ਨੇ ਵੇਟ ਕੀਤੀ ਤਾਂ ਕਿ ਇਹ ਮੈਸੇਜ ਦੇ ਸਕਣ ਇਹ ਸਕੂਲ ਜਿਹੜਾ ਆਮ ਆਦਮੀ ਪਾਰਟੀ ਨੇ ਬਣਾਇਆ।
ਸਰ, ਜੋ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀਆਂ ਦੀ ਸਰਕਾਰ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦਾ ਪੈਸਾ ਜਿਹੜਾ ਖਰਾਬ ਕੀਤਾ ਗਿਆ ਬਾਹਰ ਬੋਰਡ ਲਗਾ ਕੇ, ਜਾਣੀ ਕਿ ਪਿੱਛੇ ਤੋਂ ਸ਼ੁਰੂ ਹੋ ਜਾਓ, ਕਾਫੀ ਕਿਲੋਮੀਟਰ, 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੋਰਡ ਹੀ ਬੋਰਡ ਲੱਗੇ ਹੈ ਸਰ।
ਇਕੱਲੇ ਇਹ ਬੋਰਡ ਨਹੀਂ ਹੈ ਜੀ, ਜਿਹੜੀਆਂ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਹੈ, ਅਗਰ ਤੁਸੀਂ ਚੈੱਕ ਕਰ ਲਓ ਪੂਰਾ ਜਿਹੜਾ ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤਾ। ਸਭ ਤੋਂ ਬੜੀ ਚੀਜ਼ ਪਤਾ ਕੀ ਹੈ? ਇਹ ਲੋਕਾਂ ਨੂੰ ਝੂਠ ਫਿਰ ਬੋਲਣਗੇ। ਇਹ ਕਲਕੱਤੇ ਜਾ ਕੇ, ਮਦਰਾਸ ਜਾ ਕੇ, ਮੁੰਬਈ ਜਾ ਕੇ ਬੋਲਣਗੇ ਕਿ ਆਹ ਦੇਖੋ ਜੀ, ਆਹ ਸਕੂਲ ਖੜਾ ਕਰਤਾ। ਉਹ ਵਿਚਾਰੇ ਲੋਕਾਂ ਨੂੰ ਨਹੀਂ ਪਤਾ ਵੀ ਕੌਣ ਲੈ ਕੇ ਆਇਆ, ਕਿਹਨੇ ਬਣਾਇਆ, ਲੇਕਿਨ ਉਹਦੇ ਤੇ ਪੈਸਾ ਖਰਚਦੇ ਆ। ਜਿੰਨਾ ਪੈਸਾ ਇਹਨਾਂ ਨੇ ਆ ਖਰਚ ਕੀਤਾ ਐਡਵਰਟਾਈਜ਼ਮੈਂਟ ਤੇ, ਸਾਡੇ ਸਾਹਮਣੇ ਜੱਚਾ ਬੱਚਾ ਹਸਪਤਾਲ ਹੈ, ਅਗਰ ਉਹਦੇ ਵਾਸਤੇ ਹੀ ਲਗਾ ਦਿੰਦੇ ਤਾਂ ਉਹ ਚੰਗਾ ਹਸਪਤਾਲ ਬਣ ਜਾਂਦਾ। ਮੁਹੱਲਾ ਕਲੀਨਿਕ 'ਤੇ ਪੈਸੇ ਖਰਚ ਕਰ ਰਹੇ ਆ, ਲੇਕਿਨ ਜਿਹੜੀਆਂ ਸਾਡੀਆਂ MSHE ਹੈ, MSC ਹੈ, ਮਦਰ ਚਾਈਲਡ ਹੋਸਪਿਟਲ ਹੈ, ਉਹਨਾਂ ਦੇ ਪੈਸਾ ਨਹੀਂ ਲਗਾ ਰਹੇ, ਕਿਉਂਕਿ ਇਹ ਆਪਣਾ ਪ੍ਰੋਡਕਟ ਦਿਖਾਉਣਾ ਚਾਹੁੰਦੇ ਆ। ਔਰ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼, ਐਗਜ਼ੀਬਿਸ਼ਨ ਸੈਂਟਰ, ਰੈਜ਼ੀਸਟੈਂਟ ਕਲੱਬ, ਜਿਹੜਾ ਇਹਨਾਂ ਨੇ ਦੋਨੋਂ ਪ੍ਰੋਜੈਕਟ ਜਿਹੜੇ ਆ ਰੋਕ ਕੇ ਰੱਖੇ ਆ, ਸ਼ਾਇਦ ਉਹ ਸ਼ੁਰੂ ਵੀ ਨਾ ਕਰਨ। ਲੁਧਿਆਣਾ ਇੰਡਸਟਰੀਅਲ ਟਾਊਨ ਹੈ, ਉਹ ਇੰਡਸਟਰੀ ਬੜੀ ਵੱਡੀ ਡਿਮਾਂਡ ਹੈ ਕਿ ਉਹ ਐਗਜ਼ੀਬਿਸ਼ਨ ਸੈਂਟਰ ਬਣਾਇਆ ਜਾਵੇ, ਲੇਕਿਨ ਉਹ ਐਗਜ਼ੀਬਿਸ਼ਨ ਸੈਂਟਰ ਹਜੇ ਤੱਕ ਇਹਨਾਂ ਨੇ ਸ਼ੁਰੂ ਨਹੀਂ ਕੀਤਾ। ਉਹਦਾ ਮਹੂਰਤ ਕਿਉਂ ਨਹੀਂ ਕਰ ਰਹੇ? ਕਿਉਂਕਿ ਬਿਲਡਿੰਗ ਕੰਪਲੀਟ ਸੀਗੀ, ਕੰਪਲੀਟ ਆ ਕੇ ਉੱਪਰ ਆ ਕੇ ਦੂਜੇ ਦੇ ਕੀਤੇ ਕੰਮ ਦੇ ਉੱਪਰ ਆ ਕੇ ਆਪਣੀ ਮਹੂਰਤ ਕਰਕੇ ਚਲੇ ਗਏ।
ਪੂਰਵ ਵਿਧਾਇਕ ਸੰਜੇ ਤਲਵਾੜ ਜੀ, ਜਿਨ੍ਹਾਂ ਨੇ ਕਿਹਾ ਕਿ ਇਹ ਸਕੂਲ ਸਾਡੀ ਸਰਕਾਰ ਵੇਲੇ ਬਣਿਆ ਹੈ ਤੇ ਅੱਜ ਪੂਰੇ 2 ਸਾਲਾਂ ਬਾਅਦ ਸੀਐਮ ਮਾਨ ਜੀ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।